Sarbjit sangrurvi ਦੀ ਮਿੰਨੀ ਕਹਾਣੀ ਚੂਹਾ ਚੋਰ। ਦਿੱਲੀ ਸਟੇਸ਼ਨ ਉਤਰ ਕੇ ਲਾਲਾ ਬਨਵਾਰੀ ਲਾਲ ਬਾਹਰ ਆਟੋ ਰਿਕਸ਼ਾ ਦਾ ਇੰਤਜ਼ਾਰ ਕਰਨ ਲੱਗਾ ਤਾਂ ਦੇਖਿਆ ਕਿ ਇਹ ਦਿੱਲੀ ਤਾਂ ਨਹੀਂ ਲੱਗਦੀ, ਲੱਗਦਾ ਮੈਂ ਕਿਸੇ ਗਲਤ ਸ਼ਹਿਰ ਆ ਗਿਆ। ਪਰ ਇਹ ਹੋ ਕਿਵੇਂ ਸਕਦਾ? ਸਟੇਸ਼ਨ ਤੇ ਤਾਂ ਦਿੱਲੀ ਲਿਖਿਆ ਪਿਆ। ਅਜੇ ਉਹ ਸੋਚ ਰਿਹਾ ਸੀ ਕਿ ਚੂਹਿਆਂ ਨੇ ਉਸ ਨੂੰ ਘੇਰਾ ਪਾ ਲਿਆ। ਦੇਖ ਕੇ ਹੈਰਾਨ ਹੋਇਆ ਕਿ ਆਹ ਕੀ, ਚੂਹਿਆਂ ਦੀ ਫੌਜ ਤੇ ਇੰਨੇ ਵੱਡੇ ਚੂਹੇ ਜਿਹੜੇ ਬੋਲਦੇ ਨੇ। ਇੱਕ ਚੂਹੇ ਨੇ ਕਿਹਾ, ਲਾਲਾ ਚੱਲ ਤੂੰ ਆਪਣਾ ਵੀਜ਼ਾ ਦਿਖਾ, ਇੱਥੇ ਕਿਵੇਂ ਆਇਆ? ਤਾਂ ਲਾਲਾ ਕਹਿਣ ਲੱਗਾ ਕਿ ਆਪਣੇ ਦੇਸ਼ 'ਚ ਵੀਜ਼ੇ ਦੀ ਲੋੜ ਨਹੀਂ ਹੁੰਦੀ। ਤਾਂ ਚੂਹਿਆਂ ਦਾ ਰਾਜਾ ਕਹਿਣ ਲੱਗਾ, ਤੂੰ ਕਿਹੜੇ ਸੁਪਨੇ ਲੋਕ 'ਚ ਫਿਰਦਾ ਏਂ? ਇਸ ਸ਼ਹਿਰ 'ਚ ਵੜਨ ਤੋਂ ਪਹਿਲਾਂ ਤਾਂ ਵੀਜ਼ਾ ਦਿਖਾਣਾ ਪਵੇਗਾ। ਇਹ ਪਹਿਲਾਂ ਵਾਲਾ ਦੇਸ਼ ਨਹੀਂ, ਇਸ ਦੇਸ਼ 'ਤੇ ਹੁਣ ਸਾਡਾ